ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ।
ਜੀ।
ਇਹ ਖਬਰ Ludhiana ਤੋਂ ਹੈ। ਕਹਿੰਦੇ ਕਿ ਪੁਲਿਸ ਵਾਲਿਆਂ ਨੇ ਇੱਕ ਕਿਸੇ ਨੂੰ ਰੋਕ ਲਿਆ, ਥੋੜੀ ਸਪੀਡ ਜ਼ਿਆਦਾ ਤੇ ਚੱਲ ਰਿਹਾ ਸੀ ਉਹ ਵਹੀਕਲ ਆਪਦਾ ਲੈ ਕੇ, ਤੇ ਉਹਨਾਂ ਨੇ ਕੀ ਕਰਿਆ, ਬਾਅਦ ਚ ਇਕੱਠੇ ਹੋ ਕੇ 100 ਬੰਦਿਆਂ ਨੇ ਤੇ ਪੁਲਿਸ ਵਾਲਿਆਂ ਤੇ ਧਾਵਾ ਬੋਲਤਾ। ਹੁਣ ਕਹਿੰਦੇ ਪੁਲਿਸ ਵਾਲੇ ਜਿਹੜੇ ਹਿਸਾਬ ਨਾਲ ਨਹੀਂ ਸੇਫ ਹੈਗੇ, ਲੋਕਾਂ ਦਾ ਫਿਰ ਕੀ ਬਣਨਾ ਜੀ?
ਹਾਂ, ਪੁਲਿਸ ਵਾਲੇ ਤੇ ਕਹਿ ਰਹੇ, ਕਹਿੰਦੇ ਕਿ ਚੌਂਕੀ 'ਚ ਕੁੱਟ ਗਏ ਸਾਨੂੰ ਤੇ ਵਰਦੀਆਂ ਵੁਰਦੀਆਂ ਪਾੜ ਗਏ।
ਹੂੰ। ਜੀ।
ਉਹ ਕਹਿੰਦੇ ਆ ਕਿ ਅਸੀਂ ਪਿਓ ਪੁੱਤ ਚੱਲੇ ਸਾਂ ਤੇ ਸਾਡੀ ਸਕੂਟੀ ਨੂੰ ਰੋਕ ਲਿਆ ਇਹਨਾਂ ਨੇ, ਇਹ ਰੱਜੇ ਸੀ ਅੱਗੋਂ ਤੇ ਇਹਨਾਂ ਨੇ ਗਾਲ ਮੰਦਾ ਕੀਤਾ, ਉਹ ਬਜ਼ੁਰਗ ਸੀ ਜਿਹੜਾ ਉਹਦੀ ਪੱਗ ਲਾਹ ਦਿੱਤੀ ਤੇ ਤਦ ਕਰਕੇ ਕਹਿੰਦੇ ਕਿ ਅਸੀਂ ਇਹ ਸਾਰਾ ਕੁਝ ਕੀਤਾ।
ਜੀ। ਹੂੰ।
ਪਰ ਹੰਗਾਮਾ ਬਹੁਤ ਹੋਇਆ ਉੱਥੇ ਲੁਧਿਆਣੇ ਦੇ ਵਿੱਚ।
ਜੀ। ਜੀ।
ਤੇ ਗੱਲ ਇਹ ਆ ਕਿ ਉਹ ਲੁਧਿਆਣੇ ਦੇ ਵਿੱਚੋਂ ਹੀ ਇੱਕ ਖਬਰ ਹੋਰ ਸੀ ਕਿ ਇੱਕ ਜਗ੍ਹਾ ਤੇ ਹੋਰ ਮੁਲਾਜ਼ਮ ਕੁੱਟੇ ਗਏ ਨੇ।
ਹੂੰ।
ਮੁਲਾਜ਼ਮ, ਹੁਣ ਦੱਸੋ ਗੱਲ ਕੀ ਆ ਕਿ ਜੇ ਆਪਾਂ ਵੇਖੀਏ ਤੇ ਉਹ ਜਲੰਧਰ ਤੋਂ ਕੀ ਨਿਕਲ ਆਇਆ।
ਜੀ।
ਉੱਥੇ ਦੱਸਦੇ ਕਿ ਇੱਕ ਰਿਜ਼ੋਰਟ ਦੇ ਵਿੱਚ ਵਿਆਹ ਸ਼ਾਦੀ ਦਾ ਪ੍ਰੋਗਰਾਮ ਸੀ, ਉਹ 4-5 ਪੁਲਿਸ ਵਾਲੇ ਜਿਹੜੇ ਸੀਗੇ, ਉਹ ਜਿਵੇਂ ਆਪਾਂ ਕਾਲਜ ਟਾਈਮ ਐਵੇਂ ਵੜ ਜਾਂਦੇ ਹੁੰਦੇ ਸੀਗੇ, ਤੇ ਉਹ ਇਸ ਤਰ੍ਹਾਂ ਵੜ ਗਏ ਵਿਆਹ 'ਚ।
ਜੀ।
ਉੱਥੇ ਵਿਧਾਇਕ ਉਹਨਾਂ ਨੇ ਸੱਦ ਲਿਆ। ਹੁਣ ਵੇਖੋ ਵਿਧਾਇਕ ਵੀ ਵੇਖ ਲਓ ਕਿੰਨੀ ਸੇਵਾ ਕਰ ਰਹੇ ਕੰਮਾਂ ਦੀ, ਕਿ ਉਹ ਵਿਆਹ ਸ਼ਾਦੀ 'ਚ ਜਿਹੜੇ ਨਜਾਇਜ਼ ਮਹਿਮਾਨ ਨੇ ਉਹਨਾਂ ਨੂੰ ਲੱਭਣ ਤੇ ਲੱਗੇ ਪਏ ਨੇ।
ਬਿਲਕੁਲ।
ਉਹਨਾਂ ਨੇ ਗਾ ਐਸਐਸਪੀ ਨੂੰ ਕਿਹਾ ਕਿ ਇਹ ਬੰਦੇ ਕਿਸ ਤਰ੍ਹਾਂ ਬਾਈ ਤੁਹਾਡੇ ਕੀ ਹਿਸਾਬ? ਉਹ ਕਹਿੰਦੇ ਜੀ ਇੱਥੇ ਸ਼ਿਵ ਸੈਨਾ ਦੇ ਆਉਣ ਦੀ ਸੰਭਾਵਨਾ ਸੀ, ਆਗੂਆਂ ਦੇ ਆਉਣ ਦੀ ਸੰਭਾਵਨਾ ਸੀ, ਅਸੀਂ ਅਗਾਊ ਤੌਰ ਤੇ ਪ੍ਰਬੰਧ ਕਰਨ ਆਏ ਸੀਗੇ।
ਜੀ। ਪੂਰਾ ਐ ਪਲਾਨ ਪਲੂਨ ਬਣਾ ਕੇ ਗਏ।
ਤਾਂ ਮਤਲਬ ਕਿ ਆਹ ਸਭ ਕੁਝ ਚੱਲਦਾ ਪਿਆ। ਤੇ ਗੱਲ ਇਹ ਆ ਕਿ ਚੌਂਕੀ ਦੇ ਵਿੱਚ ਵੜ ਕੇ ਦੱਸਦੇ ਆ ਕਿ ਉੱਥੇ ਫਿਰ ਭੀੜ ਨੇ ਇਹਨਾਂ ਨੂੰ ਇਦਾਂ ਕੀਤਾ, ਵਰਦੀਆਂ ਵਰਦੀਆਂ ਪਾੜੀਆਂ, ਪਰਚਾ ਹੋ ਗਿਆ ਹੋਏਗਾ, ਪਰਚਾ ਹੋ ਜਾਣਾ ਤਾਂ ਜਿਹਦੇ ਤੇ ਉਹ ਪਰਚਾ ਹੋ ਗਿਆ ਤੇ ਫਸੇਗਾ ਕਸੂਤਾ, ਤੇ ਇਦਾਂ ਨਹੀਂ ਹੋਣਾ ਚਾਹੀਦਾ।
ਜੀ। ਬਿਲਕੁਲ।
ਪਰ ਇਹ ਨਾ ਜ਼ਿਆਦਾ ਘਟਨਾਵਾਂ ਵਾਪਰ ਰਹੀਆਂ ਨੇ, ਬਹੁਤ ਜ਼ਿਆਦਾ ਘਟਨਾਵਾਂ ਵਾਪਰ ਰਹੀਆਂ, ਤੇ ਇਹਦੇ 'ਚ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਬਈ ਇਹ ਜਿਹੜਾ ਇੱਕ ਭਰੋਸਾ ਟੁੱਟਦਾ ਹੈ ਨਾ ਕਿਸੇ ਵੀ ਸੰਸਥਾ ਤੋਂ, ਮਹਿਕਮੇ ਤੋਂ, ਉਹ ਜਦੋਂ ਭਰੋਸਾ ਤਿੜਕਦਾ ਤੇ ਇਹ ਘਟਨਾਵਾਂ ਫਿਰ ਜ਼ਿਆਦਾ ਵਾਪਰਦੀਆਂ ਨੇ।
ਜੀ। ਜੀ। ਜੀ ਜੀ। ਹੂੰ।
ਤਾਂ ਇਹ ਭਰੋਸਾ ਕਾਇਮ ਹੋਣਾ ਚਾਹੀਦਾ, ਕਾਇਮ ਰਹਿਣਾ ਚਾਹੀਦਾ। ਪੁਲਿਸ ਦਾ ਬਈ ਕੰਮ ਆ, ਚਲੋ ਠੀਕ ਹੈ, ਪੁਲਿਸ ਗਲਤ ਵੀ ਹੋ ਸਕਦੀ ਆ, ਸਦਾ ਪੁਲਿਸ ਸਹੀ ਹੋਵੇ ਆਪਾਂ ਇਹ ਨਹੀਂ ਕਹਿੰਦੇ, ਪਰ ਇਹ ਆ ਕਿ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਧਣਗੀਆਂ ਨਾ ਤਾਂ ਬਦਅਮਨੀ ਜਿਹੜੀ ਆ ਉਹ ਜ਼ਿਆਦਾ ਵਧੇਗੀ।
ਜੀ। ਜੀ। ਉਹ ਬਿਲਕੁਲ ਬਿਲਕੁਲ ਜੀ, ਲੋਕ ਵੀ ਅਨਸੇਫ ਫੀਲ ਕਰਦੇ ਆ ਜੀ।
ਜੀ ਜੀ।